ਓ ਵੀਰੇ, ਆਏਂ ਨਹੀਂ ਉਹਨੂੰ ਵੋਟਾਂ ਪੈਂਦੀਆਂ ਜਿਵੇਂ ਉਹ ਸਮਝਦਾ। ਆਏਂ ਨਹੀਂ ਵੋਟਾਂ ਪੈਂਦੀਆਂ ਹੁੰਦੀਆਂ। ਮੈਂ ਗਿਆ, ਸਾਲੇ ਨੇ ਗੱਲ ਹੀ ਨਹੀਂ ਕੀਤੀ। ਹੱਥ ਜੋੜ ਜੋੜ ਕੇ ਕਹਿੰਦਾ, ਆ ਕੇ ਘਰੇ ਸਾਡੇ ਕਹਿੰਦਾ, ਵੋਟਾਂ ਪਾਇਓ, ਵੋਟਾਂ ਪਾਇਓ, ਵੋਟਾਂ ਪਾਇਓ। ਮੈਂ ਕਿਹਾ, ਕੋਈ ਗੱਲ ਨਹੀਂ, ਵੋਟ ਤਾਂ ਪਾ ਦਾਂਗੇ, ਵੀ ਤੂੰ ਸਾਡਾ ਵੀ ਖਿਆਲ ਰੱਖੀਂ। ਕਹਿੰਦਾ, ਆ ਜੀਂ ਘਰੇ ਆ ਜੀਂ। ਮੈਂ ਵਗ ਗਿਆ। ਪਤੰਦਰ ਦੇ ਨੇ ਗੱਲ ਹੀ ਨਹੀਂ ਸੁਣੀ। ਮੈਂ 3-4 ਮਿੰਟ ਖੜਾ ਰਿਹਾ ਉੱਥੇ, ਦੋ ਬੰਦਿਆਂ ਨੂੰ ਪੁੱਛਿਆ, ਮੈਂ ਕਿਹਾ ਵੀ ਵੀਰੇ, ਵੀ ਵੋਟਾਂ ਕਰਕੇ ਮੈਂ ਆਇਆ ਸੀਗਾ ਮਾਲ ਲੈਣ, ਵੀ ਮੈਨੂੰ ਦਿਓ, ਮੈਂ ਤੋਰਾਂ। ਗੱਲ ਹੀ ਨਹੀਂ ਸੁਣੀ ਮੇਰੀ। ਐ ਨਹੀਂ ਵੀਰੇ ਵੋਟਾਂ ਪੈਂਦੀਆਂ। ਅਸੀਂ ਮਲੰਗ ਆ ਯਾਰ ਨਾ, ਅਸੀਂ ਮਲੰਗ ਹੈ ਨਹੀਂ, ਸਾਡੇ ਕੋਲ ਕੁਛ, ਸਾਡੇ ਕੋਲ ਹੈ ਨਹੀਂ ਕੁਛ ਵੀਰੇ। ਤੇਰੇ ਬਾਈ ਦਾ ਬਟੂਆ ਭਰਿਆ ਰਹਿੰਦਾ ਨੇ। ਮਲੰਗ ਨਹੀਂ ਹੈਗੇ ਅਸੀਂ, ਪੱਲਿਓਂ ਪੀਂਦੇ ਆ ਵੀਰੇ। ਵੋਟਾਂ ਵਾਲੇ ਤਾਂ 5 ਸਾਲ ਬਾਅਦ ਇੱਕ ਦੋ ਬੋਤਲਾਂ ਪਿਆ ਦਿੰਦੇ ਆ। ਅਸੀਂ ਆਵਦੇ ਪੱਲਿਓਂ ਪੀਂਦੇ ਆ, ਪੱਲਿਓਂ ਪੀਂਦੇ ਆ ਅਸੀਂ ਆਪਦੇ, ਹੈਂ। ਓਏ ਨਾਲੇ ਮੈਂ ਜਾਣਦਾ ਕਿਹੜਾ ਲੀਡਰ ਹੈ ਇਹ। ਓਏ ਕਿਹੜਾ ਲੀਡਰ ਹੈ ਇਹ? ਨੱਕ ਪੂਰਾ ਕੀਤਾ ਹੋਇਆ। ਅੱਗੇ ਨਾ ਭੋਲੇ ਦੀ ਕਬਾੜੀਏ ਦੀ ਬਰਾਤ ਜਾਣਾ ਸੀਗਾ। ਤੇ ਭੋਲੇ ਦੀ ਬਰਾਤ ਜਦੋਂ ਜਾਣਾ ਸੀ, ਬਰਾਤ ਵਾਸਤੇ ਬੰਦੇ ਥੁੜ ਗਏ, ਮਾਮਾ ਲੜ ਪਿਆ ਉਹਦਾ ਉਹਦੇ ਫੁੱਫੜ ਨਾਲ, ਉਹ ਦੋਵੇਂ ਜਾਣੇ ਭੱਗ ਗਏ। ਕਹਿੰਦੇ ਵੀ ਇਹ ਤਾਂ ਬਰਾਤ ਨਹੀਂ ਜਾਂਦੇ। ਭੋਲੇ ਦਾ ਪਿਓ ਕਹਿੰਦਾ ਵੀ ਬਰਾਤੀ ਤਾਂ ਹੁਣ ਲੈ ਕੇ ਜਾਣੇ ਪੈਣਗੇ, ਗੱਡੀਆਂ ਬੁੱਕ ਕਰਾਈਆਂ, ਪੂਰੇ ਕਰਨੇ ਪੈਣਗੇ ਬੰਦੇ। ਤਾਂ ਭੋਲੇ ਦੇ ਬਾਪੂ ਨੇ ਫਿਰ ਉੱਥੇ ਤਾਸ਼ ਖੇਡੀ ਜਾਂਦੇ, ਸਾਰਿਆਂ ਨੂੰ ਹਾਕ ਮਾਰੀ, ਕਹਿੰਦਾ, ਆ ਜਾ ਓਏ ਬਰਾਤ ਚੱਲਣਾ। ਆਪਣਾ ਭਿੰਡੀ ਕਹਿੰਦਾ, ਦੀਪੇ ਕਾ ਕਹਿੰਦਾ ਵੀ ਮੈਂ ਤਾਂ ਤਾਇਆ ਨਹਾਤਾ ਨਹੀਂ। ਕੋਈ ਕਹਿੰਦਾ, ਤੂੰ ਗੱਡੀ ਤੇ ਬੈਠ ਜਾ, ਤੈਨੂੰ ਮੈਂ ਬਰਾਤ ਲੈ ਕੇ ਜਾਊਂਗਾ, ਉੱਥੇ ਮੂੰਹ ਵੀ ਧਵਾ ਦੂੰ ਤੇਰਾ। ਸਮਝ ਆ ਗਈ? ਆਏਂ ਨੱਕ ਪੂਰੇ ਕੀਤੇ ਇਹਨਾਂ ਨੂੰ, ਬੰਦੇ ਨਹੀਂ ਮਿਲੇ ਤੀ ਪਾਰਟੀਆਂ ਵਾਲੇ ਨੂੰ ਵੀਰੇ ਖੜੇ ਹੋਣ ਖਾਤਰ। ਇਹਨਾਂ ਇਹੋ ਜਿਹੇ ਮਲੰਗ ਬੰਦੇ ਫੜ ਫੜ ਕੇ ਖੜੇ ਕਰਤੇ, ਅਨਪੜ੍ਹ ਸਿਰੇ ਦੇ। ਕੋਈ ਪੜ੍ਹਿਆ ਲਿਖਿਆ ਬੰਦਾ ਹੈ ਇਹਨਾਂ 'ਚ ਕੋਈ? ਸਭ ਅਨਪੜ੍ਹ ਨੇ। ਹਵਾ ਕਰਨਗੇ, ਅਖੇ ਦਾਰੂ ਪਿਆਈ, ਦਾਰੂ ਪਿਆ ਕੇ ਵੋਟਾਂ ਲਈਆਂ। ਅਸੀਂ ਤਾਂ ਆਪਦੀ ਪੀਂਦੇ ਆ ਵੀਰੇ, ਕਿਸੇ ਕੰਜਰ ਤੋਂ ਦਾਰੂ ਨਹੀਂ ਪੀਂਦੇ ਅਸੀਂ। ਮੈਂ ਤਾਂ ਮਾਨ ਕਰਕੇ ਵਗ ਗਿਆ, ਸਾਲੇ ਨੇ ਹਵਾ ਕਰਤੀ ਉੱਥੇ। ਮੈਂ ਮਲੰਗ ਤਾਂ ਹੈ ਨਹੀਂ ਵੀਰੇ, ਮੇਰੇ ਕੋਲ ਦੇ ਭਰੀ ਆ ਜੇਬ, ਆਪਦੀ ਪੀਂਦੇ ਆ। ਨਾਲੇ ਤਾਂ ਪਾਰਟੀ ਵਾਲੇ ਮੇਰੇ ਅੱਗੇ ਪਿੱਛੇ ਤੁਰੇ ਫਿਰਦੇ ਸੀ, ਕਹਿੰਦੇ ਤੂੰ ਵੋਟਾਂ 'ਚ ਖੜਾ ਹੋ ਜਾ, ਤੂੰ ਹੋ ਜਾ। ਉਹ ਮੈਂ ਕਿਹਾ ਨਾ ਭਰਾਵਾ, ਆਪਾਂ ਨਹੀਂ ਆ ਕੰਜਰ ਕਿੱਤਾ ਕਰਦੇ। ਤੁਸੀਂ ਵੋਟ ਪਵਾ ਲਿਓ ਮੈਥੋਂ, ਪਾਊਂ ਤੁਹਾਡੀ ਪਾਰਟੀ ਨੂੰ, ਭਾਵੇਂ ਕੁੱਤਾ ਖੜਾ ਕਰ ਦਿਓ।